ਬਹੁਤ ਹੀ ਛੋਟੇ ਨੋਟਿਸ ਤੇ ਇੱਥੇ ਪਹੁੰਚੇ ਸਾਰੇ মিডিਆ ਦੇ ਸਰਜੰਟ ਪ੍ਰਿੰਟ মিডিਆ ਇਲੈਕਟ੍ਰੋਨਿਕ মিডিਆ سوشل মিডিਆ ਦੇ ਜਿੰਨੇ ਵੀ ਮੰਚ ਜਿਨ੍ਹਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਇੱਕ ਬਹੁਤ ਹੀ ਅਹਿਮ ਬਹੁਤ ਹੀ ਗੰਭੀਰ ਤੇ ਚਿੰਤਾਜਨਕ ਜੋ ਅੱਜ ਵਿਸ਼ਾ ਮੈਂ ਅੱਜ ਤੁਹਾਡੇ ਨਾਲ ਗੱਲ ਕਰਨ ਆਇਆ ਇਹ ਜਿਹੜਾ ਇਹ ਜਿਹੜੇ ਦਿਨ ਨੇ ਇਹ ਅਦੁੱਤੀ ਸ਼ਹਾਦਤ ਦੇ ਦਿਨ ਮਨਾਏ ਜਾ ਰਹੇ ਨੇ ਨਮਨ ਹੋ ਰਿਹਾ ਹੈ ਲਾਸਾਨੀ ਕੁਰਬਾਨੀਆਂ ਨੂੰ ਅੱਜ ਮੈਂ ਸਵੇਰੇ ਫਤਿਹਗੜ੍ਹ ਸਾਹਿਬ ਹੀ ਮੱਥਾ ਟੇਕ ਕੇ ਆਇਆ ਲੱਖਾਂ ਦੀ ਗਿਣਤੀ ਚ ਸ੍ਰੀ ਫਤਿਹਗੜ੍ਹ ਸਾਹਿਬ ਤੇ ਲੱਖਾਂ ਦੀ ਗਿਣਤੀ ਚ ਪੂਰੀ ਦੁਨੀਆ ਚ ਛੋਟੇ ਸਾਬਜਾਦਿਆਂ ਦੀ ਲਾਸਾਨੀ ਕੁਰਬਾਨੀ ਨੂੰ ਲੋਕ ਨਮਨ ਕਰਦੇ ਆ ਯਾਦ ਕਰਦੇ ਆ। ਔਰ ਸਾਡਾ ਇਹ ਕਵਾਂਗੇ ਕਿ ਸਾਡਾ ਇਹ ਵਿਰਸਾ ਹੈ। ਸ਼ਹਾਦਤਾਂ ਸਾਡਾ ਵਿਰਸਾ ਨੇ। ਪਰ ਇਸ ਅਦੁੱਤੀ ਲਾਸਾਨੀ ਕੁਰਬਾਨੀਆਂ ਵਾਲੇ ਦਿਨਾਂ ਚ ਉਹ ਵੀ ਅੱਜ ਦੇ ਦਿਨ ਜਿਸ ਦਿਨ ਛੋਟੀ ਸਾਹਿਬ ਜਦਿਆਂ ਨੂੰ ਸੁਭਾ ਸਰਹੰਦ ਨੇ ਦੁਬਾਰਾ ਵਿਚਣਵਾਇਆ ਤੇ ਅੱਜ ਦੇ ਦਿਨ ਹੀ ਪਤਾ ਨਹੀਂ ਕਿਉਂ ਚੁਣਿਆ ਉਹਨਾਂ ਨੇ ਕਿ ਕੇਂਦਰ ਸਰਕਾਰ ਨੇ ਇੱਕ ਪੰਜਾਬ ਨਾਲ ਬਹੁਤ ਵੱਡਾ ਵਿਤਕਰਾ ਕੀਤਾ ਜੀ ਵੀ ਚਿੱਠੀ ਮਿਲੀ ਸਾਨੂੰ ਅੱਜ ਬੜਾ ਦੁੱਖ ਹੋਇਆ ਹਰ ਸਾਲ 26 ਜਨਵਰੀ ਨੂੰ ਰਿਪਬਲਿਕ ਡੇ ਤੇ ਦਿੱਲੀ ਦੇ ਵਿੱਚ ਕੋਈ ਨਾ ਕੋਈ ਵਿਦੇਸ਼ੀ ਮਹਿਮਾਨ ਆਉਂਦਾ ਜਿਵੇਂ ਇਸ ਵਾਰ ਫਰਾਂਸ ਦੇ ਰਾਸ਼ਟਰਪਤੀ ਚੀਫ ਗੈਸਟ ਨੇ ਇੱਕ ਵਾਰ ਓਬਾਮਾ ਵੀ ਚੀਫ ਗੈਸਟ ਸੀ ਅਮਰੀਕਾ ਦੇ ਰਾਸ਼ਟਰਪਤੀ ਜੀ ਤੇ ਉਹਦੇ ਵਿੱਚ ਚਾਕੀਆਂ ਨਿਕਲਦੀਆਂ ਹਰ ਸਟੇਟ ਦੀਆਂ ਹਰ ਸਟੇਟ ਆਪਣਾ ਆਪਣਾ ਕਲਚਰ ਦਿਖਾਉਂਦੀ ਹੈ ਹਰ ਸਟੇਟ ਆਪਣੀਆਂ ਆਪਣੀਆਂ ਕੁਰਬਾਨੀਆਂ ਆਪਣਾ ਵਿਰਸਾ ਦਿਖਾਉਂਦੀ ਪਿਛਲੇ ਸਾਲ 26 ਜਨਵਰੀ ਨੂੰ ਪੰਜਾਬ ਦੀ ਚਾਕੀ ਹੈ ਨਹੀਂ ਸੀ ਅਸੀਂ ਉਹਦਾ ਸਖਤ ਇਤਰਾਜ਼ ਕੀਤਾ ਕੇਂਦਰ ਸਰਕਾਰ ਕੋਲੋਂ ਤਾਂ ਇਸ ਵਾਰ ਉਹਨਾਂ ਨੇ ਸਾਨੂੰ ਲੈਟਰ ਪਾ ਕੇ ਪੁੱਛਿਆ ਕਿ ਤੁਸੀਂ ਆਪਣੀ ਇੱਛਾ ਪ੍ਰਗਟ ਕਰ ਦਿਓ ਕਿ ਤੁਸੀਂ ਝਾਕੀ ਦੇ ਵਿੱਚ ਪੰਜਾਬ ਦੀ ਝਾਕੀ ਹੋਣੀ ਚਾਹੀਦੀ ਹੈ ਤਾਂ ਅਸੀਂ 4 8 2023 ਨੂੰ 4 ਅਗਸਤ 2023 ਨੂੰ ਵਿਲਿੰਗਨੈਸ ਦੀ ਚਿੱਠੀ ਲਿਖੀ ਤੇ ਨਾਲ ਇਹ ਵੀ ਲਿਖਿਆ ਕਿ ਕੱਲਾ ਇਸ ਵਾਰ ਨਹੀਂ ਜੀ ਅਸੀਂ 2024 25 ਤੇ 26 ਵਾਸਤੇ ਆਪਣੀ ਇੱਛਾ ਪ੍ਰਗਟ ਕਰਦੇ ਹਾਂ ਕਿ ਚਾਕੀ ਹੋਵੇ ਪੰਜਾਬ ਦੀ ਅਸੀਂ ਉਹਦੇ ਵਿੱਚ ਪੰਜਾਬ ਦੀ ਹਾਜ਼ਰੀ ਲਵਾਉਣੀ ਚਾਹੁੰਦੇ ਹਾਂ ਕਿਉਂਕਿ 26 ਜਨਵਰੀ ਹੈ ਤੇ ਸਾਡੇ ਆਜ਼ਾਦੀ ਨਾਲ ਸੰਬੰਧਿਤ ਜਿਹੜੀਆਂ ਕੁਰਬਾਨੀਆਂ ਉਹ ਕਿਸੇ ਤੋਂ ਲੋਕੀਆਂ ਨਹੀਂ ਛਪੀਆਂ ਨੇ ਅਸੀਂ ਉਹਨਾਂ ਨੂੰ ਤਿੰਨ ਉਹ ਕਹਿੰਦੇ ਕੋਈ ਤਿੰਨ ਸਾਨੂੰ ਦਿਖਾ ਦਿਓ ਦੱਸ ਦਿਓ ਕਿ ਕੀ ਕੀ ਤੁਸੀਂ ਕਰੋਗੇ ਅਸੀਂ ਉਹਨਾਂ ਨੂੰ ਤਿੰਨ ਪੰਜਾਬ ਨਾਲ ਸੰਬੰਧਿਤ ਝਾਕੀਆਂ ਪ੍ਰਪੋਜ਼ ਕੀਤੀਆਂ ਡਿਜ਼ਾਈਨ ਵੀ ਬਣਾਏ ਉਹਨਾਂ ਕੋਲ ਲੈ ਕੇ ਵੀ ਗਏ ਸਾਡੇ ਅਫਸਰ ਜਿਹੜੇ ਨੇ ਮੀਟਿੰਗਾਂ ਦੇ ਵਿੱਚ ਪਹਿਲਾਂ ਤਾਂ ਮੈਂ ਤਿੰਨਾਂ ਦੇ ਨਾਮ ਲੈ ਦਿੰਦਾ ਇੱਕ ਸੀ ਪੰਜਾਬ ਕੁਰਬਾਨੀਆਂ ਅਤੇ ਸ਼ਹਾਦਤਾਂ ਦਾ ਇਤਿਹਾਸ ਦੂਜੀ ਸੀ ਮਾਈ ਭਾਗੋ ਫਰਸਟ ਲੇਡੀ ਵਾਰੀਅਰ ਆਫ ਸਿੱਖਿਜ਼ਮ ਨਾਰੀ ਸ਼ਕਤੀ ਇਹਦਾ ਨਾਮ ਸੀ ਤੇ ਤੀਜੀ ਸੀ ਪੰਜਾਬ ਦਾ ਅਮੀਰ ਵਿਰਸਾ ਤੇ ਉਹਦੀ ਪੇਸ਼ਕਾਰੀ ਇਹ ਤਿੰਨ ਅਸੀਂ ਭੇਜੀਆਂ ਮੈਂ बार-बार बोलਨ ਵਾਲੋਂ ਮੈਂ ਪਹਿਲਾਂ ਬੇਨਤੀ ਕਰੂੰਗਾ ਕਿ ਅਸੀਂ ਦੋ ਦੋ ਡਿਜ਼ਾਈਨ ਵੀ ਭੇਜੋ ਉਹਨਾਂ ਦੇ ਕਿ ਤੁਸੀਂ ਇੱਕ ਸਿਲੇਕਟ ਕਰ ਲਓ ਆ ਸੱ ਪੰਜਾਬ ਦਾ ਸੀ ਇਸ ਵਾਰ 26 ਜਨਵਰੀ ਚ ਅਸੀਂ ਮਿਸ ਲਿਉਣ ਦੇਣਾ ਪੰਜਾਬ ਦਾ ਸੱਭਿਆਚਾਰ ਪੰਜਾਬੀਆਂ ਦੀ ਕੁਰਬਾਨੀਆਂ ਅਸੀਂ ਦਿਖਾਉਣੀਆਂ ਨੇ ਮੈਂ ਮੇਰੇ ਸਾਥੀਆਂ ਨੂੰ ਬੇਨਤੀ ਕਰੂੰਗਾ ਪਹਿਲਾਂ ਉਹ ਜਿਹੜੀ ਦੇਸ਼ ਕੁਰਬਾਨੀਆਂ ਵਾਲੀ ਜਿਹੜੀ ਚੱਕੀ ਹੈ ਜਿਹੜੀ ਅਸੀਂ ਉਹਨਾਂ ਨੂੰ ਦਿੱਤੀ ਸੀ ਡਿਜ਼ਾਈਨ ਉਹ ਆ ਹਾ ਜੀ ਜਿਹਦੇ ਵਿੱਚ ਲਾਲਾ ਲਾਜਪਤਰਾਏ ਜੀ ਸ਼ਹੀਦ ਭਗਤ ਸਿੰਘ ਜੀ ਜਲਿਆਂਵਾਲੇ ਬਾਗ ਦਾ ਸਾਕਾ ਸਾਈਮਨ ਕਮਿਸ਼ਨ ਗੋ ਬੈਕ ਜਿਹਦੇ ਵਿੱਚ ਇਹ ਰਾਜਗੁਰੂ ਹੋਰਾਂ ਦੀ ਗੁਰੂਆਂ ਦੀ ਸਾਰੀ ਜਿਹੜੀ ਹਿਸਟਰੀ ਆ ਉਹ ਅਸੀਂ ਰਿਪਬਲਿਕ ਡੇ ਪ੍ਰੇਡ 2003 ਇਹ ਉਹਨਾਂ ਉਹਨਾਂ ਵਾਸਤੇ ਭੇਜੀ ਹੈ ਮਤਲਬ 24 ਚ ਰਿਪਬਲਿਕ ਡੇ ਹੋਣੀ ਹੈ 23 ਜਿਹੜੇ ਮੰਗੇ ਹੋਏ ਸੀ ਉਹਨਾਂ ਨੇ ਅਸੀਂ ਭੇਜੇ ਸੀ ਇਸੇ ਦਾ ਇੱਕ ਦੂਜਾ ਹਿੱਸਾ ਨਹੀਂ ਸੀ ਹਾਂ ਕਿ ਜੇ ਤੁਸੀਂ ਇਹ ਵਿੱਚੋਂ ਸਿਲੈਕਟ ਕਰ ਦੋ ਇਹ ਵੀ ਉਸ ਆਲਮੋਸਟ ਸੇਮ ਹੈ ਪਗਤ ਸਿੰਘ ਜੀ ਨੇ ਇਹਦੇ ਵਿੱਚ ਥੋੜਾ ਖੇਤੀ ਵੀ ਦਿਖਾਤੀ ਅਸੀਂ ਇਹਦੇ ਵਿੱਚ ਰਾਜਗੁਰੂ ਸੁਖਦੇਵ ਇਹਦੇ ਵਿੱਚ ਜਿਹੜੇ ਪੰਜਾਬ ਚ ਪੇਸ਼ਕਾਰੀਆਂ ਜਾਂ ਉਸ ਵੇਲੇ ਜਿਹੜੇ ਅੰਗਰੇਜ਼ਾਂ ਦੇ ਜ਼ੁਲਮ ਨੇ ਉਹ ਵੀ ਨੇ ਇਹਦੇ ਵਿੱਚ ਮਹਾਰਾਜਾ ਰਜੀਤ ਸਿੰਘ ਜੀ ਵੀ ਸ਼ਹੀਦ ਉਦਮ ਸਿੰਘ ਇੱਕ ਜਲੇ ਵਾਲੇ ਬਾਗ ਦਾ ਜਿਹੜਾ ਬਣਿਆ ਹੋਇਆ ਯਾਦਗਾਰੀ ਉਹ ਵੀ ਸੀ ਇਹ ਦੋ ਅਸੀਂ ਦਿੱਤੀਆਂ ਪੰਜਾਬ ਕੁਰਬਾਨੀਆਂ ਅਤੇ ਸ਼ਹਾਦਤਾਂ ਦੀ ਦਾਸਤਾਨ ਦੂਜਾ ਸੀ ਦਿੱਤਾ ਮਾਈ ਭਾਗੋ ਨਾਰੀ ਸ਼ਕਤੀ ਇਹ ਨਾਰੀ ਸ਼ਕਤੀ ਨਾਲ ਮਾਈ ਭਾਗੋ ਆਰਮਡ ਫੋਰਸ ਜਿਹੜਾ ਜਿਹੜਾ ਇੱਥੇ ਚੱਲਦਾ ਹੈ ਮੁਹਾਲੀ ਦੇ ਵਿੱਚ ਉਹਦੇ ਵਿੱਚ ਟ੍ਰੇਨਿੰਗ ਕੁੜੀਆਂ ਦੀ ਜਿਹੜੀ ਹੈ ਉਹ ਵੀ ਅਸੀਂ ਬਕਾਇਦਾ ਦਿਖਾਈ ਗਈ ਨਾਰੀ ਸ਼ਕਤੀ ਦੇ ਤੌਰ ਤੇ ਤੇ ਕਿੰਨੀਆਂ ਕੁੜੀਆਂ ਪੁਲਿਸ ਦੇ ਵਿੱਚ ਨੇ ਕਿੰਨੀਆਂ ਇਹ ਜ ਨਾਰੀ ਸ਼ਕਤੀ ਦੇ ਤੌਰ ਤੇ ਅਸੀਂ ਇਹ ਉਹਨਾਂ ਨੂੰ ਰਿਪਰੈਜ਼ੈਂਟ ਕੀਤੀ ਏਸੇ ਦਾ ਇੱਕ ਹੋਰ ਪਾਟ ਵੀ ਦਿਖਾਇਆ ਜੇ ਜੇ ਤੁਸੀਂ ਇਹਦੇ ਚ ਸਿਲੈਕਟ ਕਰਨੀ ਹੈ ਇਹ ਵੀ ਮਾਈਪਾ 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 ਕੋਈ ਇਹ ਕਲਚਰ ਹਾਂ ਕਲਚਰ ਕਲਚਰ ਦੀਆਂ ਦੋ ਨੇ ਆ ਕਲਚਰ ਦੀ ਦਿਖਾਈ ਫੁਲਕਾਰੀ ਕੱਢ ਦੀ ਕੁੜੀ ਤੇ ਸਾਡਾ ਲੰਗਰ ਦੀ ਪ੍ਰਥਾ ਭੰਗੜਾ ਮਧਾਨੀਆਂ ਭੰਗੜਾ ਗਿੱਧਾ ਮੋਰ ਹਵੇਲੀਆਂ ਚਰਖੇ ਇਹ ਅਸੀਂ ਦਿਖਾਈ ਇਸੇ ਦਾ ਇੱਕ ਹੋਰ ਪਾਰਟ ਵੀ ਦਿਖਾਇਆ ਕਿ ਇਹ ਦੀ ਇਹ ਦੀ ਬਜਾਏ ਤੁਸੀਂ ਇਹ ਆ ਸਿਲੈਕਟ ਕਰਨਾ ਇਹ ਵੀ ਇਹ ਵੀ ਆਲਮੋਸਟ ਸੇਮ ਹੀ ਹੈ। ਆਸੀ ਇਹ ਹੈ ਕਿੰਨੀਆਂ ਮੀਟਿੰਗਾਂ ਸਰ ਡਾਇਰੈਕਟਰ ਸਾਹਿਬ ਤਿੰਨ ਮੀਟਿੰਗਾਂ ਚ ਉੱਥੇ ਸੈਂਟਰ ਨਾਲ ਗੱਲ ਕਰਨ ਲਈ ਗਏ ਜਿਹੜੀ ਕਮੇਟੀ ਬਣਾਈ ਦੀ ਉਹਨਾਂ ਬੰ ਪਿਛਲੀ 26 ਜਨਵਰੀ ਸਾਡੀ ਮਿਸ ਹੋ ਗਈ। ਦੁੱਖ ਹੋਇਆ ਸਾਨੂੰ। ਤਾਂ ਐਸ ਵਾਰ ਵੀ 26 ਤਰੀਕ ਨੂੰ ਲਿਖੀ ਹੋਈ ਤੇ ਅੱਜ ਸਾਡੇ ਕੋਲ ਇੱਕ ਲੈਟਰ ਪਹੁੰਚੀ ਹੈ। ਮੈਂ ਅੱਜ ਕੋਈ ਪ੍ਰੈਸ ਕਾਨਫਰੰਸ ਕਰਨੀ ਨਹੀਂ ਚਾਹੁੰਦਾ ਸੀ ਅੱਜ ਦਾ ਦਿਨ ਬੜੇ ਸ਼ਰਧਾਂਜਲੀ ਵਾਲਾ ਦਿਨ ਹੈ ਪਰ ਆ ਸਾਡੀਆਂ ਸ਼ਰਧਾਂਜਲੀਾਂ ਤੇ ਸਾਡੇ ਜ਼ਖਮਾਂ ਤੇ ਨਮਕ ਛਿੜਕਣ ਦੀ ਗੱਲ ਆ ਲੈਟਰ ਆਈ ਹੈ ਜੀ। ਉਹਦੇ ਵਿੱਚ ਉਹ ਕਹਿੰਦੇ ਜੀ ਨਹੀਂ ਕਿਹੜੇ ਕਾਰਨ ਦੱਸੇ ਉਹਨਾਂ ਨੇ। ਕਾਰਨ ਨਹੀਂ ਦੱਸਦੇ ਹੁੰਦੇ ਜੀ ਉਹ ਉਹ ਕਹਿੰਦੇ ਆ ਜਿਹੜੇ ਸਿਲੈਕਟਡ ਸਟੇਟਸ ਨੇ ਉਹ ਆਹ ਹਨੀ ਬੀ ਨੇ ਜੀ ਦਿੱਲੀ ਵੀ ਹੈਣੀ ਇੱਥੇ ਪੰਜਾਬ ਵੀ ਹੈ ਨਹੀਂ ਦਿੱਲੀ ਵੀ ਹੈ ਨਹੀਂ ਮੈਂ ਪੜ੍ਹ ਕੇ ਸੁਣਾ ਦਿੰਦਾ ਉੱਤਰਾਖੰਡ ਹੈ ਜੀ ਉੱਤਰ ਪ੍ਰਦੇਸ਼ ਹੈ ਜੀ ਤੇਲੰਗਾਨਾ ਤਾਮਿਲਨਾਡੂ ਰਾਜਸਥਾਨ ਓਡੀਸ਼ਾ ਮੇਘਾਲਿਆ ਮਨੀਪੁਰ ਮਹਾਰਾਸ਼ਟਰ ਮੱਧ ਪ੍ਰਦੇਸ਼ ਲਦਾਖ ਕਰਨਾਟਕਾ ਝਾਰਖੰਡ ਹਰਿਆਣਾ ਗੁਜਰਾਤ ਗੋਆ ਛੱਤੀਸਗੜ੍ਹ ਅਸਾਮ ਅਰुणाचल प्रदेश ఆంధ్రప్రదేశ్ ਨਹੀਂ ਮੈਨੂੰ ਮੈਨੂੰ ਪਹਿਲਾਂ ਖਤਮ ਕਰ ਲੈਣ ਦਿਓ ਸਾਰੀ ਗੱਲ ਫਿਰ ਆਪਾਂ ਤੁਸੀਂ ਤੁਹਾਡਾ ਸਵਾਲ ਕਰ ਲੈਂਦੇ ਹਾਂ 80% ਤੋਂ ਉੱਪਰ 90% ਤੋਂ ਉੱਪਰ ਭਾਜਪਾ ਦੁਆਰਾ ਸ਼ਾਸਿਤ ਪ੍ਰਦੇਸ਼ ਨੇ ਮਤਲਬ ਹੁਣ 26 ਜਨਵਰੀ ਤੇ 15 ਅਗਸਤ ਦਾ ਵਿਭਾਗਮਕਰਨ ਹੋ ਗਿਆ ਭਾਜਪਾ ਕਰਨ ਹੋ ਗਿਆ ਰਾਜਨੀਤੀਕਰਨ ਹੋ ਗਿਆ ਤੇ ਪਿਛਲੇ ਸਾਲ ਵੀ ਸਾਡੀ ਚਾਕੀ ਨਹੀਂ ਸੀ ਅਸ ਸਾਲ ਵੀ ਸਾਡੇ ਪੰਜਾਬ ਦੀ ਕੋਈ ਝਾਕੀ ਨਹੀਂ ਸਾਡੇ ਨਾਲ ਤੁਸੀਂ ਮਜ਼ਾਕ ਕਰਦੇ ਹੋ ਆਜ਼ਾਦੀਆਂ ਅਸੀਂ ਲੈ ਕੇ ਦਿੱਤੀਆਂ 15 ਅਗਸਤ ਤੇ 26 ਜਨਵਰੀ ਚ ਸਾਡੀਆਂ ਤੁਸੀਂ ਝਾਕੀਆਂ ਕੱਢੀ ਜਾਂਦੇ ਹੋ ਕਿ ਨਹੀਂ ਤੁਹਾਡੀ ਕੋਈ ਲੋੜ ਨਹੀਂ ਮੈਂ ਕਹਿੰਦਾ ਪੰਜਾਬ ਦੀ ਝਾਕੀ ਤਾਂ ਛੱਡੋ ਅੰਡੇਮਾਨ ਨਿਕੋਬਰ ਦੀ ਝਾਕੀ ਹੁੰਦੀ ਨਾ ਉਹਦੇ ਚ ਵੀ ਪੰਜਾਬੀ ਦਿਖਾਉਣੇ ਪੈਂਦੇ ਕਿਉਂਕਿ ਜਾ ਕੇ ਦੇਖੋ ਕਾਲੇ ਪਾਣੀ ਜਿਨ੍ਹਾਂ ਦੇ ਨਾਂ ਲਿਖੇ ਨੇ 95% ਪੰਜਾਬੀ ਨੇ ਫਾਂਸੀਆਂ ਵਾਲੇ ਵੀ ਕਾਲੇ ਪਾਣੀ ਵਾਲੇ ਨੇ ਇਹ ਸਮਝਦੇ ਕੀ ਆਪਣੇ ਆਪ ਨੂੰ ਇਹ ਇਹ ਸਾਡੇ ਵਿਰਸੇ ਨੂੰ ਸਾਡੀ ਸਾਡੇ ਕੁਰਬਾਨੀਆਂ ਨੂੰ ਖਤਮ ਕਰਨਾ ਚਾਹੁੰਦੇ ਨੇ ਐ ਖਤਮ ਕਰ ਲੈਣਗੇ ਦਰਿਆਂ ਪਹਿਲਾਂ ਮੈਂ ਗੱਲ ਕਹੀ ਸੀ ਪਿਛਲੇ ਦਿਨੀ ਕਿ ਇਹਨਾਂ ਦਾ ਵਾਸ ਚੱਲੇ ਜਨਗਨ ਮੰਚੋਂ ਪੰਜਾਬ ਕੱਢ ਦੇਣਗੇ ਆ ਉਸੇ ਬਸੇ ਚੱਲੇ ਆ ਕਦਮ ਹੈ ਜੇ 26 ਜਨਵਰੀ ਤੇ 15 ਅਗਸਤ 'ਚ ਪੰਜਾਬ ਹੈ ਨਹੀਂ ਤਾਂ ਫਿਰ ਆਜ਼ਾਦੀ ਕਾਹਦੀ ਹੈ ਜੀ ਜੇ ਇਹਨਾਂ ਨੂੰ ਬੀਜੇਪੀ ਵਾਲੇ ਐਸ ਵਕਤ ਮੋਦੀ ਦੀਆਂ ਝਾਕੀਆਂ ਲੈ ਕੇ ਘੁੰਮ ਰਹੇ ਆ ਪੰਜਾਬ ਚ ਐਲਈਡੀ ਬੈਨਾਂ ਲੱਗੀਆਂ ਹੋਈਆਂ ਨੇ ਸਾਰੇ ਪਿੰਡਾਂ ਜਾਂਦੀਆਂ ਨੇ ਮੋਦੀ ਦੀਆਂ ਝਾਕੀਆਂ ਵਧੀਆ ਲੱਗਦੀਆਂ ਭਗਤ ਸਿੰਘ ਨੂੰ ਚੰਗਾ ਨਹੀਂ ਲੱਗਦਾ ਲਾਲਾ ਲਾਜਪਤਰਾ ਜੀ ਚੰਗੇ ਨਹੀਂ ਲੱਗਦੇ ਉਦਮ ਸਿੰਘ ਹੋਰ ਨਹੀਂ ਝਾਕੀਆਂ ਪਸੰਦ ਨਹੀਂ ਮਾਈ ਭਾਗੋ ਇਹਨਾਂ ਨੂੰ ਪਸੰਦ ਨਹੀਂ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਆ ਮੋਦੀ ਇਹਨਾਂ ਨਾਲੋਂ ਜ਼ਿਆਦਾ ਵਧੀਆ ਹੋ ਗਿਆ ਇਹ ਨਹੀਂ ਕਹਿੰਦੇ ਪਸੰਦ ਸਾਨੂੰ ਇੱਥੇ ਕੋਈ ਇਹ ਦੱਸ ਦਿਓ ਕੋਈ ਅਸੀਂ ਕੋਈ ਇੱਥੇ ਨਿੱਜੀ ਕੋਈ ਸਾਡੀ ਪਾਰਟੀ ਦਾ ਚਿੰਨ ਹੋਵੇ ਜੀ ਤੇ ਜਾ ਕੋਈ ਨਿੱਜੀ ਅਸੀਂ ਆਪਣਾ ਕੋਈ ਰਾਜਨੀਤਿਕ ਕਰਨ ਕੋਈ ਕੀਤਾ ਹੋਵੇ ਸਾਰੇ ਤਾਂ ਸਾਰੇ ਸ਼ਹੀਦ ਸਾਰਾ ਕਲਚਰ ਸਾਰਾ ਸਾਂਝਾ ਹੀ ਹੈ ਇਹਨਾਂ ਨੇ ਤਾਂ ਜੀ 20 ਚ ਵੀ ਜਿਹੜਾ 20 ਸੀ ਉਹ ਕਮਲ ਦਾ ਫੁੱਲੀ ਬਣਾਤਾ ਸੀ ਇਹ ਤਾਂ ਹਰ ਇੱਕ ਚੀਜ਼ ਦਾ ਰਾਜਨੀਤਿਕ ਕਰਨ ਕਰਦੇ ਫਿਰ ਪਹਿਲਾਂ ਇਹਨਾਂ ਨੇ ਮੈਂ ਐਗਜ਼ਾਮਪਲ ਦੇਦਾ ਹੁਣ ਇਹ ਗੱਲ ਕੈਪਟਨ ਮਨਿੰਦਰ ਸਿੰਘ ਜੀ ਸੁਨੀਲ ਜਾਖੜ ਜੀ ਤੇ ਉਹ ਮਨਜਿੰਦਰ ਸਿਰਸਾ ਜੀ ਤੂ ਆਰ ਪੀ ਸਿੰਘ ਉਹ ਜਿਹੜੇ ਇਹਨਾਂ ਦੇ ਰੱਖੇ ਹੋਏ ਨੇ ਨਾ ਬੋਲਣ ਵਾਲੇ ਜੋ ਬੋਲਣਗੇ ਉਹਦੇ ਮੰਗਰੀ ਬੋਲਣਾ ਹੁੰਦਾ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਆ ਸੁਣ ਲਿਓ ਆਰ ਡੀ ਐਫ ਦਾ ਪੈਸਾ ਪੰਜਾਬ ਦਾ 5.5 ਹਜ਼ਾਰ ਕਰੋੜ ਰੋਕ ਲਿਆ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੋਕ ਲਿਆ ਤੀਰਥ ਯਾਤਰਾ ਅਸੀਂ ਤੀਰਥ ਯਾਤਰਾ ਕਰਉਣੀ ਸੀ ਅਸੀਂ ਰੇਲਵੇ ਨਾਲ ਐਮਓਯੂ ਕੀਤਾ ਜੀ ਜਨਾਬ ਐਮਓਯੂ ਹੈ ਟ੍ਰੇਨਾਂ ਦੇ ਸਾਰੇ ਪੈਸੇ ਪਹਿਲਾਂ ਦੇਤੇ ਹਜੇ ਵੀ ਦੋ 1.5 ਕਰੋੜ ਰੁਪਏ ਸਾਡਾ ਉਹਨਾਂ ਵੱਲ ਵੱਧਦਾ ਹੈ ਪਹਿਲੀ ਟ੍ਰੇਨ ਦੇਖ ਕੇ ਜਦੋਂ ਪਤਾ ਲੱਗਿਆ ਤੇ ਲੋਕ ਤਾਂ ਬਹੁਤ ਜ਼ਿਆਦਾ ਧਾਰਮਿਕ ਵਰਤਿਆਣੇ ਤਾਂ ਮਤਲਬ ਸ਼ੁਕਰਾਨਾ ਹੀ ਬਹੁਤ ਕਰ ਰਹੇ ਨੇ ਸਰਕਾਰ ਦਾ ਚਲੋ ਜੀ ਟ੍ਰੇਨਾਂ ਰੋਕ ਦੋ ਟ੍ਰੇਨਾਂ ਦੇਣ ਤੋਂ 1280 ਵਾਲੀ ਟ੍ਰੇਨ ਰੋਕੀ ਅਜਮੇਰ ਵਾਲੀ ਟ੍ਰੇਨ ਰੋਕੀ ਨਾ ਦੇੜ ਸਾਹਿਬ ਵਾਲੀ ਟ੍ਰੇਨ ਇੱਕੋ ਗਈ ਸੀ ਬਸ ਪਟਨਾ ਸਾਹਿਬ ਵਾਲੀ ਟ੍ਰੇਨ ਰੋਕੀ ਅਜਮੇਰ ਸ਼ਰੀਫ ਵਾਲੀ ਟ੍ਰੇਨ ਰੋਕੀ ਯਾ ਟ੍ਰੇਨਾਂ ਦੀ ਲਿਸਟ ਪਈ ਹੈ ਮੇਰੇ ਕੋਲ ਤੇ ਆ ਇਹਨਾਂ ਦਾ ਰਿਜੈਕਸ਼ਨ ਲੈਟਰ ਪਿਆ ਹੈ ਮੇਰੇ ਕੋਲੇ ਐਮਓ ਜੂ ਕਰਕੇ ਮੁੱਕਰ ਗਈ ਆਹਾ ਰੇਲਵੇ ਦਾ ਰਿਜੈਕਸ਼ਨ ਲੈਟਰ ਹੈ ਜੀ ਕਿ ਅਸੀਂ ਨਹੀਂ ਦੇ ਸਕਾਂ ਤੁਹਾਨੂੰ ਟ੍ਰੇਨਾਂ ਸਾਡੇ ਕੋਲੇ ਇੰਜਣ ਹੈ ਨਹੀਂ ਰੋਜ਼ ਦੋ ਡਬਲ ਇੰਜਣ ਡਬਲ ਇੰਜਣ ਕਰਦਾ ਫਿਰਦਾ ਰਹਿੰਦਾ ਮੋਦੀ ਤੇ ਰੇਲਵੇ ਕੋਲੇ ਇੰਜਣ ਹੈ ਨਹੀਂ ਹਾਂ ਇੰਜਣਾਂ ਦੀ ਘਾਟ ਹੈ ਸਾਡੇ ਕੋਲ ਜਦ ਤੂੰ ਦੜਨ ਚਾਲਦੇ ਨੇ ਰੇ ਟ੍ਰੇਨਾਂ ਕੋਲੇ ਇੰਜਣ ਹੈ ਨਹੀਂ ਉਹ ਭਾਜਪਾ ਨੇ ਡਬਲ ਇੰਜਨ ਡਬਲ ਇੰਜਨ ਹੁਣ ਮੈਨੂੰ ਜਿਹੜਾ ਡਰ ਆ ਉਹ ਮੈਂ ਪ੍ਰਮਾਤਮਾ ਕੀ ਅਰਦਾਸ ਕਰਦਾ ਸਹੀ ਨਾ ਨਿਕਲੇ ਉਹ ਜਨਗਨ ਮੰਚੋਂ ਪੰਜਾਬ ਕੱਢਣ ਵਾਲਾ ਹੋਰ ਕੁਝ ਰਹਿ ਨਹੀਂ ਗਿਆ ਹੁਣ ਕਿ ਲਗਾਤਾਰ ਦੋ ਮੈਂ ਹੁਣ ਇਹਨਾਂ ਦੇ ਜਿਹੜੇ ਲੀਡਰ ਸਹਿਬਾਨ ਨੇ ਖਾਸ ਤੌਰ ਤੇ ਪੰਜਾਬੀ ਨੇ ਜਿਹੜੇ ਉੱਤੇ ਭਾਜਪਾ ਚ ਉਹਨੂੰ ਪੁੱਛਣਾ ਚਾਹਣਾ ਹੁਣ ਕਿਹੜੇ ਮੂਹਨਾ ਪੰਜਾਬ ਆਉਂਗੇ ਜੀ 2024 ਤੇ ਤਿਆਰੀ ਕਰੀ ਜਾਂਦੇ ਆ ਆਨ ਆਲੇ ਆਮੂ ਲੈ ਕੇ ਆਉਂਗੇ ਕਿ ਅਸੀਂ ਤਾਂ ਜੀ ਲੈਟਰ ਲਿਖਤਾ ਸੀਗਾ ਜੀ ਰਿਜੈਕਟ ਹੈ ਜੀ ਪੰਜਾਬ ਉਹ ਤੁਹਾਡੀ ਹਾਈ ਕਮਾਂਡ ਤੋਂ ਰਿਜੈਕਟ ਕਰੀ ਜਾਂਦੀ ਹੈ ਪੰਜਾਬ ਨੂੰ ਤੇ ਤੁਸੀਂ ਤਿਆਰੀਆਂ ਕਰੀ ਜਾਂਦੇ ਹੋ ਪਤਾ ਨਹੀਂ ਅਸੀਂ ਕੀ ਕਰ ਲਾਂਗੇ ਤੇ ਫਿਰ ਕਿਹੜੇ ਮੂੰਹ ਨਾਲ ਲੋਕਾਂ ਕੋਲੇ ਆਉਂਗੇ ਆਇਓ ਫਿਰ ਲੋਕ ਦੇਣਗੇ ਜਵਾਬ ਇਹਨਾਂ ਨੂੰ ਝਾਕੀਆਂ ਲੋਕ ਦਿਖਾਉਣਗੇ ਵਿੱਚ ਝਾਕੀਆਂ ਕੀ ਹੁੰਦੀਆਂ ਪਰ ਹਾਂ ਬਤੌਰ ਸਟੇਟ ਹੈਡ ਬਤੌਰ ਪੰਜਾਬ ਦੇ ਮੁੱਖ ਮੰਤਰੀ ਮੇਰਾ ਫਰਜ਼ ਪੈਂਦਾ ਜਦੋਂ ਵੀ ਕਿਤੇ ਇਹੋ ਜਿਹਾ ਕੁਝ ਪੰਜਾਬ ਦੇ ਕਲਚਰ ਤੇ ਪੰਜਾਬ ਦੇ ਸੱਭਿਆਚਾਰ ਤੇ ਪੰਜਾਬ ਦੇ ਵਿਰਸੇ ਤੇ ਪੰਜਾਬੀਆਂ ਕੁਰਬਾਨੀਆਂ ਤੇ ਜਦੋਂ ਕੋਈ ਇਸ ਤਰ੍ਹਾਂ ਦਾ ਸੰਕਟ ਆਵੇ ਤਾਂ ਸਟੇਟ ਦੇ ਹੈੱਡ ਦਾ ਫਰਜ਼ ਬਣਦਾ ਕਿ ਉਹ ਅੱਗੇ ਹੋ ਕੇ ਇਸ ਸੰਕਟ ਦਾ ਸਾਹਮਣਾ ਕਰੇ ਲੋਕਾਂ ਨਾਲ ਲੈ ਕੇ ਸੋ ਮੈਂ ਪੰਜਾਬ ਦੇ 3 ਕਰੋੜ ਲੋਕਾਂ ਨਾਲ ਲੈ ਕੇ ਇਸ ਸੰਕਟ ਦਾ ਸਾਹਮਣਾ ਕਰੂੰਗਾ ਕੱਲਾ ਸਿਰਫ ਉਥੇ ਵਿਰੋਧ ਨਹੀਂ ਕਰੂੰਗਾ ਮੈਂ ਕੱਲਾ ਇਹੀ ਜਾ ਕੇ ਆ ਪੰਜਾਬ ਵਾਲੀ 26 ਜਨਵਰੀ ਨੂੰ ਹੋਣਗੀ ਜਿਹੜੀ ਪੰਜਾਬ 'ਚ 26 ਜਨਵਰੀ ਮਨਾਈ ਜਾਊਗੀ ਜਿੱਥੇ ਮੈਂ ਵੀ ਜਾਊਂਗਾ ਸਾਡੇ ਮੰਤਰੀ ਵੀ ਜਾਣਗੇ ਸਪੀਕਰ ਸਾਹਿਬ ਵੀ ਜਾਣਗੇ ਉੱਥੇ ਇਹ ਝਾਕੀਆਂ ਹੋਣਗੀਆਂ ਨਾਲ ਅਸੀਂ ਲਿਖਾਂਗੇ ਰਿਜੈਕਟਡ ਬਾਈ ਸੈਂਟਰ ਸਾਡਾ ਤਾਂ ਵਿਰਸਾ ਹੈ ਸਾਨੂੰ ਤਾਂ ਸਾਨੂੰ ਸਾਡਾ ਵਿਰਸਾ ਕੋਣ ਤਾਂ ਨਹੀਂ ਰੋਕ ਸਕਦੇ ਠੀਕ ਹੈ ਦਿੱਲੀ ਵਾਲੀ ਉਸ ਰੋਡ ਤੋਂ ਕੱਢ ਲੋਂਗੇ ਜਿਹੜੀ ਰੋਡ ਤੇ ਜਿਹੜੀ ਝਾਕੀਆਂ ਹੁੰਦੀਆਂ ਨੇ ਉਹ ਚੋਂ ਸਾਨੂੰ ਤੁਸੀਂ ਛੇਕ ਦੋਂਗੇ ਪਰ ਪੰਜਾਬ 'ਚ ਤਾਂ ਅਸੀਂ ਕਰ ਸਕਦੇ ਹਾਂ ਸੋ ਪੰਜਾਬ ਦੇ ਵਿੱਚ ਝਾਕੀਆਂ ਤਿੰਨੇ ਜਿਹੜੀਆਂ ਨੇ ਸ਼ਹੀਦਾਂ ਵਾਲੀ ਮਾਈ ਭਾਗੋ ਜੀ ਵਾਲੀ ਤੇ ਕਲਚਰ ਵਾਲੀ ਇਹ ਸਾਰੀਆਂ ਤਿੰਨੇ ਪੰਜਾਬ ਦੇ ਵਿੱਚ 26 ਜਨਵਰੀ ਨੂੰ ਕੱਡੀਆਂ ਜਾਣਗੀਆਂ ਔਰ ਕੋਸ਼ ਉੱਥੇ ਤਾਂ ਅਸੀਂ ਤਿੰਨ ਹੀ ਭੇਜਣੀਆਂ ਸੀ ਇੱਥੇ ਅਸੀਂ ਜਿੰਨੀਆਂ ਵੱਧ ਤੋਂ ਵੱਧ ਹੋ ਸਕੀਆਂ ਪਹਿਲਾਂ ਉਹ ਭੇਜਾਂਗੇ ਜਿਹੜੀਆਂ 26 ਜਨਵਰੀ ਨੂੰ ਜਿਹੜੇ ਜਿਹਲੇ ਰਹਿ ਗਏ ਉਹ ਤੋਂ ਬਾਅਦ ਵੀ ਇਹਨਾਂ ਨੂੰ ਭੇਜਾਂਗੇ ਅਸੀਂ ਇਹ ਦੱਸਾਂਗੇ ਪੰਜਾਬ ਦੇ ਲੋਕਾਂ ਨੂੰ ਕਿ ਇਹ ਜਦੋਂ ਆਉਣਗੇ ਤੁਹਾਡੇ ਕੋਲੇ ਤਾਂ ਇਹਨਾਂ ਨੂੰ ਪੁੱਛਿਓ ਕੀ ਕੀ ਤੁਹਾਨੂੰ ਆਹ ਵਿਰਸਾ ਸਾਡਾ ਪਸੰਦ ਨਹੀਂ ਕੀ ਜੀ ਤੁਹਾਨੂੰ ਜਲੇ ਵਾਲੇ ਬਾਗ ਬਾਗ ਦੇ ਕਾਂਡ ਭੁੱਲ ਗਿਆ ਕੀ ਤੁਹਾਨੂੰ ਕਰਤਾਰ ਸਿੰਘ ਸਰਾਬਾ ਹੋਰੀ ਪਸੰਦ ਨਹੀਂ ਕੀ ਤੁਹਾਨੂੰ ਲਾਲਾ ਲਾਜਪਤਰਾਜੀ ਦੀ ਕੁਰਬਾਨੀ ਸਾਇਮਨ ਕਮਿਸ਼ਨ ਗੋ ਬੈਕ ਤਾਂ ਲਿਖਿਆ ਹੋਇਆ ਨਾਰਾ ਸੀ ਉਹਦੇ ਵਿੱਚ ਭੀੜ ਦੇ ਵਿੱਚ ਪਾਇਆ ਹੋਇਆ ਜਿਹੜਾ ਉਹ ਭੁੱਲ ਗਏ ਤੇ ਤੁਸੀਂ ਕਿਹੜੀ ਕਾਦੀ ਗੱਲ ਕਰਦੇ ਹੋ ਕਿਹੜੇ ਲੋਕਤੰਤਰ ਦੀ ਗੱਲ ਕਰਦੇ ਹੋ ਤੇ ਸਾਨੂੰ ਦਿਨੇ ਹੋ ਤੁਸੀਂ ਦੇਸ਼ ਭਗਤੀ ਦੇ ਸਰਟੀਫਿਕੇਟ ਤੇ ਤੁਸੀਂ ਤੁਸੀਂ ਕਿਹੜਾ ਕਿਹੜਾ ਕਲਚਰ ਦਿਖਾਓਗੇ ਸਾਨੂੰ ਸੋ ਸਾਡਾ ਇਸ ਕਲਚਰ ਤੇ ਜੋ ਹਮਲਾ ਹੋਇਆ ਉਹਦੀ ਮੈਂ ਸਖਤ ਸ਼ਬਦਾਂ ਚ ਨਿੰਦਾ ਕਰਦਾ ਤੇ ਨਾਲ ਨਾਲ ਮੈਂ ਫੇਰ ਇੱਕ ਵਾਰੀ ਪੁੱਛਦਾ ਇਹਨਾਂ ਦੇ ਲੀਡਰਾਂ ਨੂੰ ਬੀਜੇਪੀ ਦੇ ਇਹਨਾਂ ਮੋਦੀ ਸਾਹਿਬ ਨੂੰ ਵੀ ਪੁੱਛਦਾ ਮੈਂ ਕਿ ਮੋਦੀ ਸਾਹਿਬ ਕੱਲ ਤਾਂ ਬੜਾ ਮਨਾ ਰਹੇ ਸੀ ਬੀਰਬਾਲ ਤੇ ਸਿੱਖ ਕੌਮ ਦੀ ਗੁਰੂ ਗੋਬਿੰਦ ਸਿੰਘ ਜੀ ਦੀ ਬਹੁਤ ਅਦੁੱਤੀ ਸ਼ਰਧਾਂ ਅંજਲੀ ਦੇ ਰਹੇ ਸੀ ਉਹਨਾਂ ਦੀ ਕੁਰਬਾਨੀ ਨੂੰ ਤੇ ਚੰਨ ਗਗਲੇ ਦੇ ਨਿਕ ਚਿੱਠੀ ਆਉਂਦੀ ਹੈ ਜੀ ਸਾਰੀਆਂ ਕੁਰਬਾਨੀਆਂ ਜ਼ੀਰੋ ਕਰਤੀਆਂ ਤੁਸੀਂ ਨਾ ਸਾਡੇ ਅਗਨੀਵੀਰ ਨੂੰ ਇਹ ਸਨਸਕਾਰ ਵੀ ਨਹੀਂ ਕਰਕੇ ਜਾਂਦੇ 11 ਕਾਰਤੂਸ ਤੇ 11 ਸਲੂਟ ਹੈ ਨਹੀਂ ਇਹਨਾਂ ਕੋਲੇ ਉਸ ਜਵਾਨ ਨੂੰ ਸ਼ਰਧਾਂਜਲੀ ਦੇਣ ਨੂੰ ਨਾ ਨਾ ਸਾਨੂੰ ਤੀਰਥ ਯਾਤਰਾ ਕਰ ਦਿੰਦੇ ਆ ਨਾ ਸਾਡੀਆਂ ਝਾਕੀਆਂ 15 ਅਗਸਤਾਂ ਚੋਂ ਤੇ 26 ਜਨਵਰੀ ਚੋਂ ਕੱਢਦੇ ਨੇ ਪਰ ਇਹਦਾ ਮਤਲਬ ਥੋੜੀ ਐ ਕਿ ਅਸੀਂ ਆਪਣਾ ਕਲਚਰ ਭੁੱਲ ਜਾਂਗੇ ਤੁਹਾਡੇ ਪਿੱਛੇ ਲੱਗ ਕੇ ਚੰਗਾ ਜੀ ਚੰਗਾ ਜੀ ਕਰ ਦਾਂਗੇ ਬਾਰਡਰ ਤੇ ਤਾਂ ਹਜੇ ਵੀ ਅਸੀਂ ਖੜੇ ਆ 532 ਕਿਲੋਮੀਟਰ ਬਾਰਡਰ ਆ ਪਾਕਿਸਤਾਨ ਦਾ ਸਾਡੇ ਜਵਾਨ ਖੜੇ ਨੇ ਉੱਥੇ ਹਰ ਰੋਸ਼ੀਦੀਆਂ ਹੁੰਦੀਆਂ ਨੇ ਚైనా ਦੇ ਬਾਰਡਰ ਤੇ ਅਸੀਂ ਖੜੇ ਆਂ ਕਾਰਗਿਲ ਦੀ ਪਹਾੜੀ ਬਰਫ਼ਾਂ 'ਚ ਅਸੀਂ ਖੜੇ ਆਂ ਤਾਂ ਕਿਰਪਾ ਕਰਕੇ ਜਿਹੜੀਆਂ ਕੋਚੀਆਂ ਚੱਲਣਾ ਚੱਲ ਰਹੇ ਹੋ ਤੁਸੀਂ ਕਿ ਅਸੀਂ ਐ ਕਲਚਰ ਖਤਮ ਕਰ ਦਾਂਗੇ ਸਟੇਟਾਂ ਦਾ ਜਿਹੜੀ ਸਟੇਟ 'ਚ ਸਾਡਾ ਰਾਜ ਹੈ ਨਹੀਂ ਉਹ ਸਟੇਟ ਹੀ ਹੈ ਨਹੀਂ ਦਿੱਲੀ ਦੀ ਵੀ ਹੈ ਨਹੀਂ ਝਲਕੀ ਇਸ ਵਾਰ ਰਾਜਧਾਨੀ ਵੀ ਝਲਕੀ ਹੈ ਨਹੀਂ ਮਤਲਬ ਹੁਣ ਤਾਂ ਸਿੱਧਾ ਜਾ ਹੋ ਗਿਆ ਵੀ ਜੇ ਇਹਨਾਂ ਨੂੰ ਵੋਟਾਂ ਪਾਉਂਗੇ ਤਾਂ ਝਲਕੀ ਆਊਗੀ ਨਹੀਂ ਤਾਂ ਨਾ ਸੀ ਕੋਈ ਗੱਲ ਨਹੀਂ 2024 ਆਉਂਦੀ ਐ ਦੱਸ ਦੇਣਗੇ ਲੋਕ ਦੱਸ ਦੇਣਗੇ ਪੰਜਾਬ ਦੇ ਸੋ ਮੈਂ ਬਹੁਤ ਇਸ ਗੱਲ ਤੇ ਨਿੱਜੀ ਤੌਰ ਤੇ ਵੀ ਮੈਂ ਦੁਖੀ ਹਾਂ ਇਸ ਗੱਲ ਤੋਂ ਕਿ ਜਦੋਂ ਅਸੀਂ ਕੋਈ ਸਾਡੇ ਵੱਲੋਂ ਕੋਈ ਕਾਗਜ਼ਾਂ 'ਚ ਘਟ ਰਹੀ ਹੋਵੇ ਸਾਡੇ ਵੱਲੋਂ ਕੋਈ ਚਿੱਠੀ ਦੇਰ ਨਾਲ ਗਈ ਹੋਵੇ ਸਾਡੇ ਵੱਲੋਂ ਕੋਈ ਡਿਜ਼ਾਈਨ 'ਚ ਦੇਰੀ ਹੋਈ ਹੋਵੇ ਅਸੀਂ ਤਾਂ ਅਡਵਾਂਸ ਲੈ ਕੇ ਜਾਂਦੇ ਸੀ ਸੰਤਾਂ ਚਾਹ ਚੜ੍ਹਿਆ ਹੋਇਆ ਸੀ ਕਿ ਪੰਜਾਬ ਦੀ ਤਾਂ ਚਲਕੇ ਤੈਨੂੰ ਦਿਖਾਵਾਂਗੇ ਵਧੀਆ ਦਿਖਾਵਾਂ ਸਾਰੀ ਦੁਨੀਆ ਦੇਖੂਗੀ ਕੋਈ ਗੱਲ ਨਹੀਂ ਅਸੀਂ ਇੱਥੇ ਕਰ ਲਾਂਗੇ ਅਸੀਂ ਆਪ ਫਿਰ ਜੇ ਐਦਾਂ ਤੁਸੀਂ ਸਾਨੂੰ ਪੰਜਾਬ ਨੂੰ ਆਪਣੇ ਫੰਕਸ਼ਨ ਆਪ ਕਰਨ ਲਈ ਮਜਬੂਰ ਕਰ ਰਹੇ ਹੋ ਫਿਰ ਤੁਸੀਂ ਸਾਡੇ ਤੇ ਕੋਈ ਠੀਕ ਹੈ ਤੁਸੀਂ ਸਾਡਾ ਪੈਸਾ ਰੋਕ ਲਓਗੇ ਆਰਡੀਐਫ ਦਾ ਤੇ ਕੱਲ ਨੂੰ ਜਦੋਂ ਪੂਰੇ ਦੇਸ਼ ਨੂੰ ਅੰਨ ਦੀ ਲੋੜ ਹੋਊਗੀ ਉਦੋਂ ਤੁਸੀਂ ਸਾਡੇ ਕੋਲੇ ਆ ਜਾਨੇ ਹੋ ਕੋਲਾ ਸਾਨੂੰ ਕਹਿੰਦੇ ਹੋ ਬਾਇਆ ਸ਼੍ਰੀਲੰਕਾ ਲੈ ਕੇ ਆਓ ਚੌਲ ਸਾਨੂੰ ਦੇ ਦਿਓ ਬਾਅਦ ਚ ਪ੍ਰਾੜੀ ਨੂੰ ਅੱਗ ਲਾਉਣ ਤੇ ਕਿਸਾਨਾਂ ਦੇ ਪਰਚੇ ਕਰ ਦਿਓ ਸੋ ਇਹ ਜੋ ਵਿਤਕਰਾ ਪੰਜਾਬ ਨਾਲ ਕੀਤਾ ਜਾ ਰਿਹਾ ਸਖਤ ਨਿੰਦੜ ਯੋਗ ਹੈ ਮੈਨੂੰ ਸਮਝ ਨਹੀਂ ਆਉਂਦੀ ਅੱਜ ਸ਼ਾਮ ਨੂੰ 8 ਵਜੇ ਦੇ ਕਰੀਬ 7 ਵਜੇ ਦੇ ਕਰੀਬ ਟੀਵੀ ਦੇ ਚੈਨਲਾਂ ਤੇ ਹਰਜੀਤ ਗਰੇਵਾਲ ਆਰ ਪੀ ਸਿੰਘ ਮਨਜਿੰਦਰ ਸੈਸਾ ਸੁਨੀਲ ਜਾਖੜ ਲੱਲਾ ਪੱਬਾ ਐਂਡ ਆਦਰਸ ਅੱਧੇ ਕਾਂਗਰਸੀ ਉਹ ਕੀ ਬੋਲਣਗੇ ਅੱਜ ਕਿਹੜੇ ਮੂੰਹ ਨਾਲ ਕਹਿਣਗੇ ਵੀ ਬਹੁਤ ਵਧੀਆ ਹੋ ਗਿਆ ਜੀ ਮੋਦੀ ਜੀ ਦੀ ਸੋਚ ਹੈ ਬਹੁਤ ਵਧੀਆ ਸੋਚ ਹੈ ਕਹਿਣਗੇ ਅੱਜ ਅੱਜ ਕਹਿ ਕੇ ਕੌਣ ਫੇਰ सीएम साहब शहीद दी सभा ਦਾ ਦਿਨ ਚੱਲ ਰਿਹਾ ਨੇ ਤੇ ਕੱਲ ਨੂੰ ਇਕਤਾ ਪਾਣੀਆਂ ਦੇ ਮਸਲੇ ਦੇ ਉੱਤੇ ਮੀਟਿੰਗ ਛੱਡੀ ਹੈ ਅੱਜ ਅੱਜ ਕੋਈ ਹੋਰ ਰਾਜਨੀਤਿਕ ਸਵਾਲ ਨਾ ਕਰੋ ਪਲੀਜ਼ ਇਹ ਚੈਲੰਜ ਲੱਗਦਾ ਹੈ ਇਹ ਲੱਗਦਾ ਇਹ ਚੈਲੰਜ ਹੈ ਲੱਗਦਾ ਸਾਨੂੰ ਇਹ ਚੁਣੌਤੀਆਂ ਦਿੰਦੇ ਆ ਕਿ ਕਰਕੇ ਦਿਖਾਓ ਕੀ ਕਰਦੇ ਹੋ ਹਾਂ ਤੂੰ ਹੁਣ ਇਹਨਾਂ ਜਿਵੇਂ ਇਹਨਾਂ ਨੂੰ ਹੀ ਮਨਾ ਕਰਤਾ ਆ ਕਿ ਉਹਨਾਂ ਦਾ ਪ੍ਰੋਟੈਸਟ ਕਿਉਂ ਸੀ ਕੁਛ ਨਾ ਕੁਛ ਤਾਂ ਲਿਖੋ ਵੀ ਕੋਕੇ ਨਹੀਂ ਨਹੀਂ ਲੈਟਰ ਵੀ ਲਿਖਾਂਗੇ 26 ਜਨਵਰੀ ਚ ਮਹੀਨਾ ਪਿਆ ਹਜੇ ਪਰ ਜਾ ਕੇ ਮਿਲਾਂਗੇ ਵੀ ਕਿ ਤੁਸੀਂ ਇਹ ਕੀ ਕੀਤਾ ਬਲਕਿ ਅੱਜ ਸ਼ਾਮ ਨੂੰ ਅੱਜ ਸ਼ਾਮ ਨੂੰ ਕੈਪਟਨ ਇਹ ਸਵਾਲ ਕਿਰਪਾ ਕਰਕੇ ਕੈਪਟਨ ਸਾਹਿਬ ਦਾ ਨੰਬਰ ਹੋਣਾ ਸੁਨੀਜਾ ਖਰ ਦਾ ਨੰਬਰ ਹੋਣਾ ਤੁਹਾਡੇ ਕੋਲੇ ਪ੍ਰਧਾਨ ਨੇ ਪੰਜਾਬ ਦੇ ਅੱਜ ਕੱਲ ਬੀਜੇਪੀ ਦੇ ਨੇ ਪਹਿਲਾਂ ਕਾਂਗਰਸ ਦੇ ਸੀ ਪ੍ਰਧਾਨ ਨੇ ਪੁੱਛੋ ਨਾ ਉਹਨਾਂ ਨੂੰ ਪੁੱਛੋ ਤੁਸੀਂ ਮੈਥੋਂ ਕਿ ਪੁੱਛਦੇ ਹੋ ਕਿ ਕੀ ਕਰੋਗੇ ਉਹਨੂੰ ਪੁੱਛੋਗੇ ਹੁਣ ਕੀ ਕਰੋਗੇ ਮਾਨ ਸਾਹਿਬ ਮਾਨ ਸਾਹਿਬ ਮਾਨ ਸਾਹਿਬ ਕੀ ਪੂਰੇ ਪੰਜਾਬ ਮੇਂ ਨਿਕਾਲ ਕੇ ਵੋਟ ਫਾਰਸ ਨੂੰ ਲੈ ਕੇ ਸੁਪਰੀਮ ਕੋਰਟ ਤੱਕ ਰੁਕ ਕੇ ਦੀ ਗੱਲ ਕੀਤੀ ਕਿ ਕੀ ਲੱਗਦਾ ਕਿ ਸੁਪਰੀਮ ਕੋਰਟ ਤਾਂ ਫਿਰਦੇ ਆ ਪਹਿਲਾਂ ਹੀ ਫਿਰਦੇ ਆ ਜੀ ਗਵਰਨਰ ਗਵਰਨ ਸੰਸਦ ਵਿਧਾਨ ਸਭਾ ਦਾ ਸੈਸ਼ਨ ਬੁਲਾਉਣ ਵਾਸਤੇ ਸੁਪਰੀਮ ਕੋਰਟ ਜਾਣਾ ਪੈਂਦਾ ਹੈ ਜ ਫਿਰ ਉਹ ਸੈਸ਼ਨ ਨੂੰ ਲੀਗਲ ਕਹੋਣ ਵਾਸਤੇ ਸੁਪਰੀਮ ਕੋਰਟ ਜਾਣਾ ਪੈਂਦਾ ਜੀ ਇਹ ਚੱਲਣ ਦੇ ਰਿਹਾ ਸਟੇਟ ਇਹ ਸਟੇਟ ਚੱਲਣ ਦੇ ਰਿਹਾ ਇਹ ਕਿਹੜੀ ਕਿਹੜੀ ਸਟੇਟਾਂ ਨੂੰ ਤੰਗ ਕਰਦੇ ਪੱਛਮੀ ਬੰਗਾਲ ਮਮਤਾ ਬੇਨਰਜੀ ਨੂੰ ਤੰਗ ਕਰਦੇ ਹੈ ਕੇਰਲਾ ਚ ਕੇਰਲਾ ਦੀ ਸਰਕਾਰ ਨੂੰ ਤੰਗ ਕਰਦੇ ਹੈ ਤਾਮਿਲਨਾਡੂ ਚ ਤਾਮਿਲਨਾਡੂ ਦੀ ਸਰਕਾਰ ਨੂੰ ਤੰਗ ਕਰਦੇ ਹੈ ਇਹ ਜਿੱਥੇ ਜਿੱਥੇ ਮਤਲਬ ਦਿੱਲੀ ਚ ਅਰਵਿੰਦ ਕੇਜਰੀਵਾਲ ਜੀ ਦਾ ਹਰ ਰੋਜ਼ ਕੋਈ ਨਾ ਕੋਈ ਈਡੀ ਦਾ ਨੋਟਸ ਕਦੇ ਕੋਈ ਕਦੇ ਕੋਈ ਅਫਸਰ ਸਸਪੈਂਡ ਕਰਤਾ ਆ ਨਹੀਂ ਹੋਣ ਦੇਣਾ ਆ ਸ਼ਕਤੀਆਂ ਖੋਲਾਂਗੇ ਦਿੱਲੀ ਚ ਜਿਹੜਾ ਉੱਤ ਮੇਰੇ ਖਰਚ ਇੰਤਿਹਾਈ ਕਰ ਰੱਖੀ ਹੈ ਤੰਗ ਕਰਨ ਦੀ ਪੰਜਾਬ ਇੱਕ ਫੁੱਲ ਸਟੇਟ ਹੈ ਸਾਨੂੰ ਤੰਗ ਕਰੀ ਜਾਂਦੇ ਆ ਸਾਨੂੰ ਸੁਪਰੀਮ ਕੋਰਟ ਚੋਂ ਜਾ ਕੇ ਇਹ ਕਹੋਣਾ ਪੈਂਦਾ ਕਿ ਭਾਈ ਰਾਜਪਾਲ ਨੂੰ ਕਹੋ ਸਾਡਾ ਵਿਧਾਨ ਸਭਾ ਸੈਸ਼ਨ ਚੱਲਣ ਦੇ ਦੋ ਸਾਡੇ ਬਿਲ ਪਾਸ ਕਰਾ ਦਿਓ ਜੀ ਸੋ ਇਹ ਕੀ ਡੈਮੋਕ੍ਰੇਸੀ ਹੈ ਇਹ ਕੀ ਕੀ ਦੱਸਣਾ ਚਾਹੁੰਦੇ ਨੇ ਮਤਲਬ ਜੇ ਇਹ ਆ ਗਏ ਤੇ ਜਿਹੜਾ ਉੱਥੇ ਕੋਈ ਵਿਰੋਧ ਕਰਦਾ ਪਾਰਲੀਮੈਂਟ ਚ ਚੱਕ ਕੇ ਮਾਰੋ ਬਾਹਰ 1150 ਨੂੰ ਸਸਪੈਂਡ ਕਰ ਦਿੰਦੇ ਆ ਆਪ 2013 ਦੀ 2013.13 ਦੀ ਕਰ ਲੋ ਗੱਲ 14 ਤੋਂ ਪਹਿਲਾਂ ਜਿਹੜਾ ਆਖਰੀ ਸੈਸ਼ਨ ਸੀ ਸਾਰੀ ਬੀਜੇਪੀ ਬੈਲ ਵਿੱਚ ਹੁੰਦੀ ਸੀ ਸਾਰੀ ਬੀਜੇਪੀ ਬੈਲ ਵਿੱਚ ਤੇ ਉਹ ਤਾਂ ਕੋਈ ਸਸਪੈਂਡ ਨਹੀਂ ਹੋਇਆ ਚਾੱਕ ਕੇ ਇਹ ਜਿਹੜੀਆਂ ਡिक्टेटरਸ਼ਿਪ ਵਾਲੀਆਂ ਜਿਹੜੀਆਂ ਗੱਲਾਂ ਨੇ ਗਲਤ ਨੇ ਪੰਜਾਬ ਨਾਲ ਪੰਗੇ ਨਾ ਲਾਓ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਪੰਜਾਬ ਜਿਹੜੇ ਸਟੇਟ ਹੈ ਉਹ ਅੰਨ ਦਾਤਿਆਂ ਦੀ ਸਟੇਟ ਹੈ ਉਹ ਸੂਰ ਵੀਰਾਂ ਸੂਰਮਿਆਂ ਦੀ ਸਟੇਟ ਹੈ ਠੀਕ ਹੈ ਨਾ ਅਸੀਂ ਕੁਰਬਾਨੀਆਂ ਦੇਣ ਨੂੰ ਤਿਆਰ ਆ ਅਸੀਂ ਅਸ ਪਾਟੇ ਜਾਣ ਨੂੰ ਤਿਆਰ ਆ ਫੌਜ ਸਾਡੇ ਮੁੰਡੇ ਛਾਤੀਆਂ ਮੂਰੇ ਕਰਕੇ ਦੇਸ਼ ਵੱਲ ਨੂੰ ਆਉਂਦੀਆਂ ਗੋਲੀਆਂ ਨੂੰ ਰੋਕਣ ਨੂੰ ਤਿਆਰ ਨੇ ਪਰ ਉਸ ਦੇ ਬਦਲੇ ਤੁਸੀਂ ਸਾਨੂੰ ਸਲੂਟ ਵੀ ਨਾ ਮਾਰੋ ਸਾਡੀ ਸ਼ਹੀਦੀ ਤੇ ਸਾਨੂੰ ਤੁਸੀਂ 11 ਕਾਰਤੂਸ ਇਹ ਨਾ ਸਲਾਨੀ ਵੀ ਨਾ ਦੇ ਦੋ ਤੇ ਇਹ ਤਾਂ ਫਿਰ ਜਿਆਦਾ ਗੱਲ ਤਾਂ ਕਿ ਤੁਸੀਂ ਕੀ ਕਹੋਗੇ ਹੁਣ ਸ਼ਹੀਦ ਆਸਮ ਭਗਤ ਸਿੰਘ ਦੀ ਸ਼ਹਾਦਤ ਨੂੰ ਸ਼ਹਾਦਤ ਨਹੀਂ ਮੰਨਦੇ ਇਨਾਂ ਤੋਂ ਭਗਤ ਸਿੰਘ ਜੀ ਨੂੰ ਐਨਓਸੀ ਦੀ ਲੋੜ ਨਹੀਂ ਹੈਗੀ ਇਹ ਕੌਣ ਨੇ ਭਗਤ ਸਿੰਘ ਜੀ ਨੂੰ ਸ਼ਹੀਦ ਹੋ ਜਾ ਨਾ ਸ਼ਹੀਦ ਜਾ ਉਹਦੀ ਸ਼ਹਾਦਤ ਨੂੰ ਐਨਓਸੀ ਦੇ ਨਾਲੇ ਇਹਨਾਂ ਦਾ ਕੋਈ ਆਬਦਾ ਹੋਇਆ ਸੋ ਭਗਤ ਸਿੰਘ ਜੀ ਤਾਂ ਪਹਿਲੇ ਹੀ ਵੱਡੇ ਨੇ ਮੈਂ ਕਹਿੰਦਾ ਸੀ ਜੇ ਕਿਤੇ ਆ ਝਾਕੀਆਂ ਆ ਜਾਂਦੀਆਂ ਨਾ 26 ਜਨਵਰੀ ਦੀ ਗਰਮਾਂ ਵਧ ਜਾਂਦੀ ਸ਼ਹੀਦਾਂ ਦੀ ਤਾਂ ਸਾਡੇ ਦਿਲਾਂ 'ਚ ਕਦਰ ਹੈਗੀ ਹੋਈ ਹੈਗੀ ਹੈ ਉਹਨਾਂ ਨੂੰ ਘਟਲ ਨਹੀਂ ਲੱਗੀ ਪਰ 26 ਜਨਵਰੀ ਦੇ ਫੰਕਸ਼ਨ ਦੀ ਗਰਮਾਂ ਵਧ ਜਾਂਦੀ ਕਿ ਇਹਨਾਂ ਕੋਲੇ ਆ ਕਲਚਰ ਵੀ ਆ ਵੀ ਇਹਨਾਂ ਕੋਲੇ ਸ਼ਹਾਤਾਂ ਪਈਆਂ ਨੇ ਆ ਵੀ ਇਹਨਾਂ ਕੋਲੇ ਸੂਰਬੀਰ ਹੋਏ ਨੇ जितनी देखो पहले हमने सोचा था कि ये दिल्ली में निकलेंगी तो अभी हम फैसला लिया अभी रिसेंटली कि इसको जितनी ज्यादा से ज्यादा बनाएंगे हम पूरे पंजाब में निकालेंगे हे ਅੰਕੀਤਾ ਜਾ ਰਿਹਾ ਲੇਕਿਨ ਨਾ ਬੇਅਬੂਕੀ ਹੈ ਕਿ ਲੀਗਲ ਆਪਸ਼ਨ ਹੀ ਬੇਅਬੂਕੀ ਹੈ ਪੰਜਾਬ ਨੂੰ ਆਪਣੇ ਪੈਰਾਂ 'ਚ ਖੜਾ ਕਰਾਂਗੇ ਜੀ ਸਾਨੂੰ ਲੋੜ ਨਹੀਂ ਹੈਗੀ ਉਹਨਾਂ ਦੀ ਰਾਸ਼ਟਰਪਤੀ ਨੂੰ ਅਸੀਂ ਕਿਉਂ ਲੈਟਰ ਲਿਖੀ ਜੀ ਨੀ ਕੀ ਗੱਲ ਸੀ ਮਿੰਨਤਾ ਕਰੀ ਉਹਨਾਂ ਦੀ ਕਿ ਭਗਤ ਸਿੰਘ ਨੂੰ ਵਿੱਚ ਪਾਓ ਜੀ ਰਾਸ਼ਟਰਪਤੀ ਜੀ ਇੱਕ ਆਜ਼ਾਦ ਦੇਸ਼ ਦੇ ਰਾਸ਼ਟਰਪਤੀ ਨੇ ਆਜ਼ਾਦੀ ਕਿੰਨਾਂ ਲੈ ਕੇ ਦਿੱਤੀ ਸੀ ਜਿਨ੍ਹਾਂ ਨੇ ਜਹਦੀ ਲੈ ਕੇ ਦਿੱਤੀ ਸੀ ਉਹਨਾਂ ਨੂੰ ਅਸੀਂ ਲੈਟਰ ਲਿਖੀਏ ਕਿ ਜਿਨ੍ਹਾਂ ਨੇ ਆਜ਼ਾਦੀ ਲੈ ਕੇ ਦਿੱਤੀ ਹੈ ਜੀ ਉਹਨਾਂ ਦੀ ਝਲਕੀ ਦਿਖਾ ਦਿਓ ਇਦਾਂ ਥੋੜੀ ਹੋ ਜਾਊਗਾ ਅਸੀਂ ਅਸੀਂ ਇਹਨਾਂ ਨੇ ਜੋ ਕਰਨਾ ਸੀ ਕਰਤਾ ਹੁਣ ਜੋ ਅਸੀਂ ਕਰਾਂਗੇ ਉੱਚ ਪਿੱਛਾ ਨੂੰ ਦੇ ਨਹੀਂ ਉਹ ਕੱਲ ਨੂੰ ਉਹ ਕੱਲ ਨੂੰ ਕੱਲ